ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਭਜਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕਤਸਰ ਦੇ ਜੀ।
ਕੀ ਘਟਨਾ ਹੋਈ ਹੈ ਗੁਰਦੁਆਰਾ ਸਾਹਿਬ?
ਮੈਂ ਸਰ ਜੀ ਬਿਜਲੀ ਬੋਰਡ 'ਚ ਲੱਗਿਆ ਸੀਗਾ ਤੇ 15 'ਚ ਰਿਟਾਇਰ ਹੋਇਆ ਤੇ ਉਸ ਤੋਂ ਬਾਅਦ ਫਿਰ ਮੈਂ ਜੋੜਾ ਘਰ ਆ, ਇੱਥੇ ਸੇਵਾ ਕਰਦਾ ਉਹਨਾਂ 3-4 ਘੰਟੇ ਲਾ ਦਿੰਦਾ।
ਤੇ ਕੀ ਘਟਨਾ ਕੀ ਹੋਈ ਹੈ?
ਘਟਨਾ ਉੱਥੇ ਮੁੰਡਾ ਹੈਗਾ ਰਾਜਾ, ਦਰਬਾਰ ਸਾਹਿਬ ਦਾ ਸੇਵਾਦਾਰ ਆ, ਮੁਲਾਜ਼ਮ ਆ ਜੀ।
ਮੁਲਾਜ਼ਮ ਆ।
ਉਹ ਮੈਨੂੰ ਕਹਿੰਦਾ ਹੁੰਦਾ ਸੀਗਾ, ਬਾਪੂ ਆਂਦਾ ਮੈਨੂੰ ਯਾਰ ਮੋਬਾਈਲ ਦੇ ਦੇ, ਮੇਰੀ ਮੰਮੀ ਢਿੱਲੀ ਆ, ਮਦਰ ਮੋਹਨ ਤੋਂ ਮੈਂ ਦਵਾਈ ਲੈ ਕੇ ਆਉਣੀ ਆ, ਤੇ ਮੈਂ ਮੋਬਾਈਲ ਉਹਨੂੰ ਫੜਾ ਦਿੰਦਾ ਸੀ ਤੇ ਮੈਨੂੰ ਨਹੀਂ ਪਤਾ ਕੀ ਕਰਦਾ ਸੀ ਕੀ ਨਹੀਂ ਕਰਦਾ ਸੀ। ਤੇ ਸਰ ਜੀ ਮੇਰੇ 2 ਮਹੀਨਿਆਂ ਦੇ ਵਿੱਚ ਲੱਖ ਰੁਪਈਆ ਡਾਤਾ ਉਹਨਾਂ ਨੇ।
ਕਿਸ ਤਰ੍ਹਾਂ ਪੈਸੇ ਨਿਕਲੇ, ਕਿਸ ਤਰ੍ਹਾਂ?
ਪੈਸੇ ਸਰ ਜੀ ਉਹ ਆਪ ਹੀ ਮੋਬਾਈਲ ਦੇ ਵਿੱਚ ਪਤਾ ਨਹੀਂ ਕੀ ਕਰਦਾ, ਕੀ ਗੂਗਲ ਪੇ ਕਰਦਾ, ਮੈਨੂੰ ਨਹੀਂ ਪਤਾ ਇਸ ਬਾਰੇ, ਮੈਂ ਤਾਂ ਅਨਪੜ੍ਹ ਬੰਦਾ।
ਤੇ ਤੁਸੀਂ ਇਸ ਦੀ ਸ਼ਿਕਾਇਤ ਕਿੱਥੇ ਕੀਤੀ ਤੇ ਕੀ ਕਾਰਵਾਈ
ਸ਼ਿਕਾਇਤ ਮੈਨੇਜਰ ਸਾਹਿਬ ਨੂੰ ਸਭ ਪਤਾ ਜੀ, ਥਾਣੇ ਵੀ ਦਰਖਾਸਤ ਦਿੱਤੀ ਵੀ ਸਾਡੀ।
ਤੇ ਹੁਣ ਤਾਈਂ ਕੀ ਕਾਰਵਾਈ?
ਸਰ ਜੀ ਪਰਸੋਂ ਵਾਅਦਾ ਕੀਤਾ ਸੀ, ਉਹ ਰਾਜੇ ਦੇ ਭਣੋਈਏ ਨੂੰ ਸੱਦਿਆ ਸੀ ਤੇ ਆਪਣੇ ਪੱਤਰਕਾਰ ਵੀ ਉੱਥੇ ਆਏ ਸੀ, ਸਾਡੇ ਮੁਲਾਜ਼ਮ ਵੀ ਆਏ ਸੀ, ਵਿੱਚ ਪੈ ਗਏ ਸੀ। ਉਹ ਆਂਦੇ ਵੀ ਭਜਨ ਆਪਣਾ ਤਾਂ ਪੈਸਿਆਂ ਦਾ ਮਸਲਾ ਤੇ ਤੈਨੂੰ 50,000 ਦਵਾ ਦਿਆਂਗੇ। ਕੱਲ੍ਹ ਅਸੀਂ ਮੈਨੇਜਰ ਸਾਹਿਬ ਕੋਲ ਗਏ, ਮੈਨੇਜਰ ਸਾਹਿਬ ਨੇ ਫੋਨ ਕੀਤਾ ਉਹਦੇ ਭਣੋਈਏ ਨੂੰ, ਉਹ ਆਂਦਾ ਉਹ ਸਾਫ਼ ਹੀ ਮੁੱਕਰ ਗਿਆ ਤੇ ਮੇਰੀ ਕੋਈ ਗੱਲ ਹੀ ਨਹੀਂ ਹੋਈ।
ਮੰਗ ਕੀ ਕਰਦੇ ਹੋ?
ਮੰਗ ਸਰ ਜੀ ਮੇਰੀ ਕੁੜੀ ਦੇ ਪੈਸੇ ਆ। ਗੁੱਡੀ ਮੇਰੀ ਦਾ ਤਲਾਕ ਹੋਇਆ ਅੱਜ ਤੋਂ 2 ਸਾਲ ਪਹਿਲਾਂ, ਮੇਰਾ ਦੋਹਤਾ ਗੁਜ਼ਰ ਗਿਆ ਸੀ ਤੇ ਗੁੱਡੀ ਦਾ ਤਲਾਕ ਹੋਇਆ। ਗੁੱਡੀ ਮੇਰੀ ਹੁਣ ਇੱਥੇ ਆ, ਉਹਦੇ ਪੈਸੇ ਸੀ। ਕੁੜੀ ਵਿਚਾਰੀ ਲੋਕਾਂ ਦੇ ਘਰੇ ਭਾਂਡੇ ਭੂੰਡੇ ਮਾਂਜਦੀ ਫਿਰਦੀ।
ਗੁਰੂ ਘਰ ਦੇ ਮੁਲਾਜ਼ਮ ਨੇ ਇਸ ਤਰ੍ਹਾਂ ਦਾ ਕੀਤਾ ਤੇ ਮਤਲਬ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਮੈਂ ਤਾਂ ਜੀ ਉਹਨੂੰ ਸਜ਼ਾ ਦੇਣੀ ਦੋ ਨਹੀਂ ਮਿਲਣੀ ਚਾਹੀਦੀ ਵੱਧ ਤੋਂ ਵੱਧ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਵਿਸ਼ਵਾਸ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ ਜੀ। ਮੇਰੀ ਤਾਂ ਜਿੱਥੋਂ ਤੱਕ ਵਾਹ ਲੱਗਦਾ ਵੀ ਇਹਨਾਂ ਦੇ ਛਿੱਤਰ ਮਾਰੋ ਬਸ। ਬੇਨਤੀ ਆ, ਇਹਦੀ ਮਾਂ ਆਈ ਸੀ, ਇਹਦਾ ਭਣੋਈਆ ਆਇਆ ਸੀਗਾ ਤੇ ਇਹਦਾ ਮਾਸੜ ਆਇਆ ਸੀ। ਮਾਸੜੇ ਦਾ ਪਟਵਾਰੀ ਲੱਗਿਆ ਹੋਇਆ, ਦੋ ਇਹਦੇ ਜੀਜੇ ਆ, ਉਹ ਮੁਲਾਜ਼ਮ ਲੱਗੇ ਆ। ਉਹ ਆਪ ਮੰਨ ਕੇ ਗਏ ਰਾਜਾ ਜਿਹੜਾ ਹੈਗਾ ਨਸ਼ੇ ਬਹੁਤ ਕਰਦਾ ਇਹ, ਚਿੱਟਾ ਵੀ ਪੀਂਦਾ ਜੀ ਇਹ ਤੇ ਚੀਜ਼ ਕੋਈ ਛੱਡਦਾ ਨਹੀਂ। ਇਹਦੀ ਮਾਂ ਵੀ ਕਹਿ ਕੇ, ਸਾਰੇ ਰਿਸ਼ਤੇਦਾਰ ਕਹਿ ਕੇ ਗਿਆ, ਮੈਨੇਜਰ ਸਾਹਿਬ ਵੀ ਆਂਦਾ ਵੀ ਇਹ ਨਸ਼ਾ ਬਹੁਤ ਕਰਦਾ।
ਹੁਣ ਉਹ ਮੁਲਾਜ਼ਮ ਕਿੱਥੇ ਹੈ?
ਉਹ ਹੁਣ ਆਪਦੀ ਭੈਣ ਕੋਲੇ ਬੈਠਾ ਜੀ।
ਇੱਥੇ ਡਿਊਟੀ ਤੇ ਵੀ ਨਹੀਂ ਆਇਆ?
ਨਹੀਂ, ਡਿਊਟੀ ਤੇ ਅੱਜ ਲਾਪਤਾ ਜੀ। ਮੋਟਰਸਾਈਕਲ ਉਹਦਾ ਇੱਥੇ ਖੜਾ ਨਾਕਾ ਨੰਬਰ 1 ਤੇ। ਤੇ ਮੇਰੇ ਨੂੰ ਤਾਂ ਪੈਸੇ ਦਵਾਏ ਜਾਣ।
ਸਾਹਿਬ, ਇੱਕ ਠੱਗੀ ਦਾ ਮਾਮਲਾ ਨਜ਼ਰ 'ਚ ਆਇਆ, ਕੀ ਇਹ ਪੂਰਾ ਮਾਮਲਾ ਔਰ ਕਿੰਨੇ ਠੱਗੀ ਮਾਰੀ ਔਰ ਕਿੰਨੇ ਪੈਸਿਆਂ ਦੀ ਠੱਗੀ ਮਾਰੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਕਰਮਚਾਰੀ ਹਰਵਿੰਦਰ ਸਿੰਘ ਸਨ of Swaranjit Singh, ਜਿਸ ਦੀ ਡਿਊਟੀ ਜੋੜਾ ਘਰ ਗੇਟ ਨੰਬਰ 1 ਤੇ ਸੀ, ਜੋ ਆਪਣੀ ਉੱਥੇ ਡਿਊਟੀ ਨਿਭਾ ਰਿਹਾ ਸੀ। ਉੱਥੇ ਹਰ ਰੋਜ਼ ਇੱਕ ਸ਼ਰਧਾਲੂ ਹਰਭਜਨ ਸਿੰਘ ਨਾਂ ਦਾ ਵਿਅਕਤੀ ਉੱਥੇ ਉਹਦੇ ਨਾਲ ਸੇਵਾ ਕਰਾਉਂਦਾ ਸੀ, ਜਿੱਥੇ ਉਹਦਾ ਆਪਸ ਵਿੱਚ ਪ੍ਰੇਮ ਪਿਆਰ ਬਣ ਗਿਆ ਤੇ ਉੱਥੇ ਹਰਭਜਨ ਸਿੰਘ ਇਹਨੂੰ ਆਪਦਾ ਮੋਬਾਈਲ ਫੜਾਉਂਦਾ ਰਿਹਾ। ਇਸ ਆਦਮੀ ਨੇ ਆਪਦੇ ਤਰੀਕੇ ਨਾਲ ਪਤਾ ਨਹੀਂ ਕਿਵੇਂ ਇਹਨੇ ਕੀਤਾ, ਇਹਨੇ ਹਰਭਜਨ ਸਿੰਘ ਦੇ ਅਕਾਊਂਟ ਦੇ ਵਿੱਚੋਂ ਲਗਭਗ 95,000 ਰੁਪਈਆ ਆਪਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ, ਜਿਸ ਦੀ ਮੇਰੇ ਕੋਲ ਇਹਦੀ ਆ 10 ਜੁਲਾਈ ਨੂੰ ਮੇਰੇ ਕੋਲ ਇਹਦੀ ਰਿਪੋਰਟ ਆਈ ਆ। ਮੈਂ ਉਸ ਸਮੇਂ ਉਸ ਕਰਮਚਾਰੀ ਨੂੰ ਉਹਦੀ ਮਾਤਾ ਨਾਲ ਬੁਲਾ ਕੇ ਇਸ ਬਾਰੇ ਜਾਣਕਾਰੀ ਲਈ। ਉਸਨੇ ਮੰਨਿਆ ਕਿ ਮੈਂ ਇਹ ਪੈਸੇ ਇਸਦੇ ਦੇਣੇ ਆ, ਜੋ ਲਿਖਤੀ ਰੂਪ 'ਚ 10 ਜੁਲਾਈ ਨੂੰ ਲਿਖ ਕੇ ਦੇ ਗਿਆ ਸੀ ਕਿ ਮੈਂ 14 ਜੁਲਾਈ ਨੂੰ ਇਹ ਪੈਸੇ ਜਿਹੜੇ ਆ ਵਾਪਸ ਕਰ ਦੂੰਗਾ, ਪਰੰਤੂ ਉਹ 12 ਜੁਲਾਈ ਨੂੰ ਲਗਭਗ ਉਹ ਆਪਣੀ ਡਿਊਟੀ ਤੋਂ ਵੀ ਗਾਇਬ ਹੋ ਗਿਆ ਤੇ ਘਰੋਂ ਵੀ ਗਾਇਬ ਹੋ ਗਿਆ, ਜਿਸ ਦੀ ਮੈਂ ਤੁਰੰਤ ਪੁਲਿਸ ਥਾਣੇ ਰਿਪੋਰਟ ਦਿੱਤੀ ਤੇ ਆਪਦੇ ਦਫ਼ਤਰ ਸ਼੍ਰੋਮਣੀ ਕਮੇਟੀ ਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ ਇਹ 22 ਤਰੀਕ ਨੂੰ ਦੁਬਾਰਾ ਆ ਕੇ ਹਾਜ਼ਰ ਹੋਇਆ, ਜੋ ਇਹ ਬਹੁਤ ਹੀ ਵੀਕਨੈਸ ਬਿਮਾਰ ਸੀ ਤੇ ਹਾਜ਼ਰ ਹੋਣ ਤੋਂ ਬਾਅਦ ਇਹ ਆਪਦੀ ਫਿਰ ਛੁੱਟੀ ਭਰ ਗਿਆ ਬਿਮਾਰ ਹੋਣ ਦੀ, ਜੋ ਮੈਂ ਦਫ਼ਤਰ ਸ਼੍ਰੋਮਣੀ ਕਮੇਟੀ ਨੂੰ ਹਾਜ਼ਰ ਹੋਣ ਸੰਬੰਧੀ ਇਤਲਾਹ ਦੇ ਦਿੱਤੀ ਗਈ ਆ। ਜੋ ਵਿਭਾਗੀ ਕਾਰਵਾਈ ਬਣਦੀ ਦਫ਼ਤਰ ਵੱਲੋਂ, ਉਹਦੇ ਸਬੰਧ ਵਿੱਚ ਸਾਡੇ ਦਫ਼ਤਰ ਵੱਲੋਂ ਬਕਾਇਦਾ ਇੱਕ ਨੁਮਾਇੰਦਾ ਇਸ ਦੀ ਪੜਤਾਲ ਕਰਨ ਵਾਸਤੇ ਆਇਆ ਹੈ। ਉਹ ਇਹਦੀ ਵਿਸ਼ੇਸ਼ ਤੌਰ ਤੇ ਪੜਤਾਲ ਕਰ ਰਿਹਾ ਹੈ। ਜੋ ਵੀ ਇਹਦੇ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।